ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਨਾਨਕ ਰਾਜ ਚਲਾਇਆ ਭਾਗ 2, Belyon Nikalde Sher, ਲੇਖਕ ਜਗਦੀਪ ਸਿੰਘ, ਅਧਿਆਇ 25ਵਾਂ। ਨੀਕੀ ਕੀਰੀ ਮਹਿ ਕਲ ਰਾਖੈ, ਭਸਮ ਕਰੇ ਲਸਕਰ ਕੋਟ ਲਾਖੈ। ਸ਼ਾਹ ਤਾਂ ਭਾਵੇਂ ਗਰਮੀ ਤੋਂ ਬਚਣ ਲਈ ਕਲਾਨੌਰ ਡੇਰੇ ਲਾਈ ਬੈਠਾ ਸੀ, ਪਰ ਸਿੰਘ ਟਿਕ ਕੇ ਕਦ ਬਹਿੰਦੇ ਸਨ? ਉਹਨਾਂ ਤਾਂ ਜਿੰਨਾ ਹੋ ਸਕੇ ਸ਼ਾਹ ਨੂੰ ਤੰਗ ਕਰਨਾ ਸੀ। ਉਹਨਾਂ ਦੀ ਸਾਰੀ ਵਾਹ ਲੱਗੀ ਹੋਈ ਸੀ ਕਿ ਸ਼ਾਹ ਦਾ ਭੈ ਲੋਕਾਂ ਦੇ ਮਨਾਂ ਵਿੱਚੋਂ ਕੱਢਿਆ ਜਾਏ। ਖਾਲਸੇ ਨੇ ਮਾਲਵੇ ਦੇ ਪਠਾਣਾਂ ਨੂੰ ਤਾਂ ਪਹਿਲਾਂ ਵੀ ਹੱਥ ਵਿਖਾ ਦਿੱਤੇ ਸਨ, ਹੁਣ ਉਹ ਦੁਆਬਾ ਵੀ ਮਾਰ ਲਿਆ। ਅਬਦਾਲੀ ਦੇ ਨੱਕ ਹੇਠੋਂ ਸਿੰਘ ਇਲਾਕਾ ਅਗਰਾਉਂਦੇ ਫਿਰ ਰਹੇ ਸਨ। ਮਾਲਵੇ ਥਾਣੀ ਹੁੰਦੇ ਹੋਏ ਪਹਿਲਾਂ ਕਰਨਾਲ ਤੇ ਫਿਰ ਪਾਣੀਪਤ ਤੀਕ ਜਾ ਪਹੁੰਚੇ। ਸ਼ਾਹ ਨੂੰ ਦਿੱਲੀਓਂ ਜਾਂਦਾ ਮਾਮਲਾ ਵੀ ਸਿੰਘਾਂ ਨੇ ਪਾਣੀਪਤ ਹੀ ਲੁੱਟ ਲਿਆ। ਦਿੱਲੀਓਂ ਲਾਹੌਰ ਅਬਦਾਲੀ ਵੱਲ ਤੁਰੇ ਦਿੱਲੀ ਦੇ ਹਕੂਮਤ ਦੇ ਕਾਫਲੇ ਨੇ ਮਸਾਂ ਭੱਜ ਕੇ ਜਾਨ ਬਚਾਈ। ਸੋਨੀਪਤ ਤੱਕ ਤਾਂ ਉਹਨਾਂ ਭੱਜੇ ਜਾਂਦੇ ਸਾਹ ਹੀ ਨਹੀਂ ਲਿਆ ਤੇ ਫਿਰ ਸੋਨੀਪਤ ਤੋਂ ਸ਼ਾਹ ਵੱਲ ਸੁਨੇਹਾ ਘੱਲਾਇਆ ਕਿ ਸਿੰਘਾਂ ਨੇ ਉਹਨਾਂ ਨੂੰ ਪਾਣੀਪਤ ਨਹੀਂ ਟੱਪਣ ਦਿੱਤਾ। ਮਹੀਨੇ ਦੇ ਲਗਭਗ ਸਮਾਂ ਬੀਤ ਗਿਆ ਅਤੇ ਖਾਲਸਾ ਕਰਨਾਲ ਪਾਣੀਪਤ ਮਾਰਦਾ ਰਿਹਾ। ਦੀਵਾਲੀ ਨੇੜੇ ਆ ਰਹੀ ਸੀ, ਸੋ ਦਲ ਨੇ ਸਭ ਪਾਸੇ ਸੁਨੇਹੇ ਘੱਲਾਏ ਤੇ ਸਭ ਸਿੰਘਾਂ ਨੂੰ ਦੀਵਾਲੀ ਤੇ ਅੰਮ੍ਰਿਤਸਰ ਸਾਹਿਬ ਇਕੱਠੇ ਹੋਣ ਦਾ ਸੱਦਾ ਦਿੱਤਾ। ਵੱਖ-ਵੱਖ ਪਾਸਿਆਂ ਤੋਂ ਸਿੰਘ ਅੰਮ੍ਰਿਤਸਰ ਵੱਲ ਵਧਣ ਲੱਗੇ ਤੇ ਰਾਹ ਵਿੱਚ ਅਫਗਾਨਾਂ ਦੇ ਕਬਜ਼ੇ ਵਾਲੇ ਇਲਾਕਿਆਂ ਨੂੰ ਸੋਧਦੇ ਤੇ ਲੁੱਟਦੇ ਰਹੇ। ਕੁਝ ਸਿੰਘਾਂ ਨੇ ਤਾਂ ਲਾਹੌਰ ਦੇ ਨੇੜੇ ਦੀਆਂ ਬਸਤੀਆਂ ਤੱਕ ਮਾਰ ਲਈਆਂ ਸਨ, ਜਿੱਥੋਂ ਅਬਦਾਲੀ ਮਸਾਂ 2-3 ਕੋਹ ਤੇ ਬੈਠਾ ਸੀ, ਉੱਥੋਂ ਤੱਕ ਲੁੱਟ-ਮਾਰ ਕੀਤੀ। ਪੰਥ ਅੰਮ੍ਰਿਤਸਰ ਇਕੱਠਾ ਹੋਣਾ ਸ਼ੁਰੂ ਹੋ ਗਿਆ। ਸਿੰਘਾਂ ਨੇ ਤਾਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਬਹੁਤ ਜਲਦ ਅਬਦਾਲੀ ਨਾਲ ਲੋਹਾ ਲੈਣਾ ਹੈ ਤੇ ਉਸ ਨਾਲ ਦਰਬਾਰ ਸਾਹਿਬ ਦੀ ਬੇਅਦਬੀ ਅਤੇ ਵੱਡੇ ਘੱਲੂਘਾਰੇ ਦਾ ਸਾਰਾ ਹਿਸਾਬ ਕਰਨਾ ਹੈ। ਸਿੰਘਾਂ ਲਈ ਤਾਂ ਐਤਕੀਂ ਦੀਵਾਲੀ ਧਰਮ-ਯੁੱਧ ਦਾ ਸੁਨੇਹਾ ਲੈ ਕੇ ਆਈ ਸੀ। ਜਿਸ ਨੂੰ ਵੀ ਖ਼ਬਰ ਮਿਲੀ ਕਿ ਇਸ ਵਾਰ ਪੰਥ ਨੇ ਅਫਗਾਨਾਂ ਨਾਲ ਸਾਰੀ ਅਗਲੀ ਪਿਛਲੀ ਵਧੀਕੀ ਦਾ ਨਿਬੇੜਾ ਕਰਨਾ ਹੈ, ਉਸ ਨੇ ਅੰਮ੍ਰਿਤਸਰ ਨੂੰ ਚਾਲਾ ਮਾਰ ਦਿੱਤਾ। ਸਿੱਖ ਦੀਵਾਲੀ ਮਨਾਉਣ ਲਈ ਅੰਮ੍ਰਿਤਸਰ ਇਕੱਠੇ ਹੋ ਰਹੇ ਨੇ ਹਜ਼ੂਰ। ਸੂਹੀਆਂ ਵੱਲੋਂ ਲਿਆਂਦੀ ਗਈ ਖ਼ਬਰ ਨਜ਼ੀਬ ਖਾਨ ਨੇ ਅਬਦਾਲੀ ਨੂੰ ਜਾ ਦੱਸੀ। ਅਬਦਾਲੀ ਭਾਵੇਂ ਲੱਖ ਡਰਿਆ ਹੋਇਆ ਸੀ, ਪਰ ਉਹ ਆਪਣੇ ਡਰ ਤੋਂ ਭੱਜਣ ਵਾਲਾ ਬਾਦਸ਼ਾਹ ਹਰਗਿਜ਼ ਨਹੀਂ ਸੀ। ਫੌਜਾਂ ਤਿਆਰ ਕਰੋ ਤੇ ਅੰਮ੍ਰਿਤਸਰ ਵੱਲ ਚੱਲਣ ਦਾ ਆਦੇਸ਼ ਦਿਓ। ਐਤਕੀਂ ਸਭ ਤਰ੍ਹਾਂ ਦੀ ਕਿਚ-ਕਿਚ ਮੁਕਾ ਕੇ ਹੀ ਵਾਪਸ ਕਾਬਲ ਨੂੰ ਪਰਤਣਾ ਹੈ। ਤੰਗ ਆ ਗਏ ਹਾਂ, ਇਹ ਆਉਂਦਿਆਂ ਵੀ ਤੰਗ ਕਰਦੇ ਨੇ ਤੇ ਜਾਂਦਿਆਂ ਨੂੰ ਵੀ। ਇਸ ਵਾਰ ਜਾੜ੍ਹ ਹੇਠ ਆ ਰਹੇ ਨੇ, ਫਸਤਾ ਵੱਢ ਕੇ ਹੀ ਜਾਵਾਂਗੇ। ਅਬਦਾਲੀ ਨੇ ਨਜ਼ੀਬ ਖਾਂ ਨੂੰ ਆਪਣਾ ਨਿਰਣਾ ਸੁਣਾਇਆ। ਪਰ ਜਾਂ ਤਾਂ ਅਬਦਾਲੀ ਸਿੰਘਾਂ ਦੇ ਜਜ਼ਬੇ ਨੂੰ ਅਣਦੇਖਾ ਕਰ ਰਿਹਾ ਸੀ ਜਾਂ ਫਿਰ ਹਜੇ ਤੱਕ ਪੂਰੀ ਤਰ੍ਹਾਂ ਸਿੱਖੀ ਸਿਦਕ, ਭਰੋਸੇ ਤੇ ਜਜ਼ਬੇ ਤੋਂ ਜਾਣੂ ਨਹੀਂ ਹੋਇਆ ਸੀ। ਸਾਨੂੰ ਹਮਲੇ ਤੋਂ ਪਹਿਲਾਂ ਵਿਚਾਰ ਕਰ ਲੈਣੀ ਚਾਹੀਦੀ ਹੈ ਦੁਰੇ ਦੁਰਾਨੀ।
ਨਾ ਤਾਂ ਐਤਕੀਂ ਸਿੰਘ ਪਰਿਵਾਰਾਂ ਨੂੰ ਬਚਾਉਣ ਦੀ ਲੜਾਈ ਤੋਂ ਪਾਸਾ ਕਰਨਗੇ ਤੇ ਨਾ ਹੀ ਲੜਾਈ ਉਹਨਾਂ 'ਤੇ ਥੋਪੀ ਜਾਵੇਗੀ, ਜਿਵੇਂ ਕਿ ਕੁੱਪ ਰਹੀੜ ਵਿੱਚ ਹੋਇਆ ਸੀ। ਇਸ ਵਾਰ ਤਾਂ ਸਾਰਾ ਦਲ ਖਾਲਸਾ ਇਕੱਠਾ ਹੋਵੇਗਾ, ਸਾਰੀਆਂ ਮਿਸਲਾਂ ਦੇ ਸਭ ਲੜਾਕੂ ਸਿੰਘ। ਇਸ ਵਾਰ ਉਹ ਪੂਰੀ ਤਿਆਰੀ ਨਾਲ ਜੰਗ ਵਿੱਚ ਉਤਰਨਗੇ। ਜੰਗ ਪ੍ਰਤੀ ਉਹਨਾਂ ਦਾ ਜਜ਼ਬਾ ਤਾਂ ਅਸੀਂ ਕੁੱਪ ਵਿੱਚ ਦੇਖ ਚੁੱਕੇ ਹਾਂ, ਜਦ ਜੰਗ ਉਹਨਾਂ ਸਿਰ ਮੱਲੋ-ਮੱਲੀ ਪੈ ਗਈ ਸੀ ਤੇ ਲੜਾਈ ਨਾ ਚਾਹੁੰਦੇ ਹੋਏ ਵੀ ਸਿੰਘ ਸਾਡੇ 'ਤੇ ਭਾਰੂ ਪੈ ਰਹੇ ਸਨ। ਪਰ ਜਦ ਉਹ ਤਿਆਰੀ ਨਾਲ ਹਮਲਾ ਕਰਦੇ ਹਨ ਤਾਂ ਕੀ ਕਹਿਰ ਵਰਸਾਉਂਦੇ ਹਨ, ਇਹ ਸਾਨੂੰ ਲਾਹੌਰ ਤੇ ਸਰਹੰਦ ਨੂੰ ਪੁੱਛ ਕੇ ਵੇਖਣਾ ਚਾਹੀਦਾ ਹੈ। ਸ਼ਾਹ ਵਲੀ ਸਿੱਖਾਂ ਨਾਲ ਸਿੱਧੀ ਟੱਕਰ ਤੋਂ ਪਾਸਾ ਵੱਟਣਾ ਚਾਹੁੰਦਾ ਸੀ। ਨਾਲੇ ਸਿੱਖ ਜੇ ਸਿਰਫ਼ ਕੁੱਪ ਰਹੀੜ ਦੇ ਕਤਲੇਆਮ ਦਾ ਬਦਲਾ ਲੈਣ ਲਈ ਆ ਰਹੇ ਹੁੰਦੇ ਤਾਂ ਗੱਲ ਵੱਖਰੀ ਸੀ ਤੇ ਅਸੀਂ ਫੇਰ ਵੀ ਟੱਕਰ ਲੈ ਲੈਂਦੇ, ਪਰ ਸਿੱਖ। ਪਰ ਕੀ? ਕੀ ਤੂੰ ਹਰਿਮੰਦਰ ਦੀ ਗੱਲ ਕਰ ਰਿਹਾ ਹੈਂ? ਅਬਦਾਲੀ ਸ਼ਾਹ ਵਲੀ ਦੀ ਝਿਜਕ ਦੇਖਦਿਆਂ ਬੋਲਿਆ। ਜੀ ਹਜ਼ੂਰ, ਜਿੰਨਾ ਕੁ ਮੈਂ ਸਿੱਖਾਂ ਨੂੰ ਜਾਣ ਸਕਿਆ ਹਾਂ ਤਾਂ ਇੰਨਾ ਕੁ ਤਾਂ ਕਹਿ ਹੀ ਸਕਦਾ ਹਾਂ ਕਿ ਸਿੱਖ ਆਪਣੇ ਬਾਲ-ਬੱਚੇ, ਘਰ-ਪਰਿਵਾਰ ਤਾਂ ਸੜਦੇ ਦੇਖ ਸਕਦਾ ਹੈ, ਪਰ ਹਰਿਮੰਦਰ ਦਾ ਨੁਕਸਾਨ ਅਸਹਿ ਹੈ ਉਹਨਾਂ ਲਈ। ਸ਼ਹਿਜ਼ਾਦਾ ਤੈਮੂਰ ਨੇ ਜਹਾਨ ਖਾਂ ਵਾਲੇ ਹਮਲੇ ਤੋਂ ਅਸੀਂ ਇੰਨਾ ਕੁ ਅੰਦਾਜ਼ਾ ਤਾਂ ਲਾ ਹੀ ਸਕਦੇ ਹਾਂ। ਨਾ ਤਾਂ ਉਹ ਅੱਜ ਇਹ ਬੇਅਦਬੀ ਸਹਿ ਸਕਦੇ ਹਨ ਤੇ ਨਾ ਰਹਿੰਦੀ ਦੁਨੀਆ ਤੱਕ ਅੱਗੋਂ ਕਦੇ ਸਹਿ ਸਕਣਗੇ। ਸ਼ਾਹ ਵਲੀ ਨੇ ਗੱਲ ਪੂਰੀ ਕੀਤੀ। ਤੈਨੂੰ ਕੀ ਜਾਪਦਾ ਸ਼ਾਹ ਵਲੀ ਕਿ ਮੈਂ ਇਹਨਾਂ ਦੇ ਹਰਿਮੰਦਰ 'ਤੇ ਹਮਲਾ ਕਿਉਂ ਕੀਤਾ ਹੈ ਤੇ ਕਿਉਂ ਉਸ ਨੂੰ ਢਾਹਿਆ ਹੈ? ਤਾਲ ਕਿਉਂ ਪੂਰਿਆ ਹੈ? ਮੈਨੂੰ ਪਤਾ ਸੀ ਕਿ ਅੰਮ੍ਰਿਤਸਰ ਦਾ ਇਹ ਹਾਲ ਸੁਣ ਕੇ ਇਹ ਭਮੱਕੜਾਂ ਵਾਂਗ ਇੱਧਰ ਭੱਜੇ ਆਉਣਗੇ ਤੇ ਸਾਡੇ ਲਈ ਆਸਾਨੀ ਹੋ ਜਾਵੇਗੀ। ਕਿੰਨਾ ਕੁ ਚਿਰ ਅਸੀਂ ਲਾਹੌਰ ਬੈਠੇ ਇਹਨਾਂ ਦੀ ਹੋਰ ਉਡੀਕ ਕਰਦੇ ਰਹਾਂਗੇ? ਤੂੰ ਦੇਖੀਂ, ਕੁੱਪ ਰਹੀੜ ਵਿੱਚ ਜੋ ਇਹਨਾਂ ਦੀ ਮਾੜੀ ਮੋਟੀ ਅਲਖ ਬਚ ਗਈ ਹੈ, ਮੈਂ ਉਹ ਹੁਣ ਮਿਟਾ ਕੇ ਜਾਵਾਂਗਾ। ਸ਼ਾਹ ਵਲੀ ਦੇ ਜਵਾਬ ਵਿੱਚ ਅਬਦਾਲੀ ਪਤਾ ਨਹੀਂ ਇਹ ਸਭ ਕਿਵੇਂ ਬੋਲ ਗਿਆ, ਕਿਉਂਕਿ ਉਸ ਦੇ ਕਰੀਬੀ ਜਾਣਦੇ ਸਨ ਕਿ ਅੱਜ-ਕੱਲ੍ਹ ਉਹ ਸੋਚ ਤਾਂ ਇਸ ਤੋਂ ਬਿਲਕੁਲ ਉਲਟ ਰਿਹਾ ਸੀ। ਹਰਿਮੰਦਰ ਉਸ ਨੇ ਗੁੱਸੇ ਵਿੱਚ ਢਾਹਿਆ ਸੀ ਤੇ ਢਾਹੁਣ ਮਗਰੋਂ ਤੇਜ਼ੀ ਨਾਲ ਅੰਮ੍ਰਿਤਸਰੋਂ ਨਿਕਲ ਗਿਆ ਸੀ। ਹੁਣ ਵੀ ਵਾਹ ਲੱਗਦੀ ਤਾਂ ਉਹ ਸਿੱਖ ਸਰਦਾਰਾਂ ਤੋਂ ਦੂਰ ਰਹਿਣਾ ਚਾਹੁੰਦਾ ਸੀ। ਅਬਦਾਲੀ ਦੀ ਇਹ ਗੱਲ ਸੁਣ ਕੇ ਜਿੱਥੇ ਸ਼ਾਹ ਵਲੀ ਉਦਾਸ ਹੋਇਆ, ਉੱਥੇ ਨਜੀਬ ਖਾਂ ਤੇ ਲਾਹੌਰ ਦੇ ਕਾਜ਼ੀਆਂ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਪਰ ਸ਼ਾਹ ਵਲੀ ਨੇ ਇੱਕ ਆਖਰੀ ਪੱਤਾ ਹੋਰ ਚੱਲ ਕੇ ਦੇਖਿਆ। ਤੇ ਨਾਲੇ ਸਾਡੀ ਕਿੰਨੀ ਫੌਜ ਤਾਂ ਨੂਰਦੀਨ ਨਾਲ ਕਸ਼ਮੀਰ ਵੱਲ ਗਈ ਹੋਈ ਹੈ ਹਜ਼ੂਰ। ਇਸ ਵਾਰ ਸਾਡੀ ਗਿਣਤੀ ਸਿੱਖਾਂ ਨਾਲੋਂ ਮਸਾਂ ਡੂਢੀ ਹੋਏਗੀ, ਪਰ। ਫਿਕਰ ਨਹੀਂ, ਕਹਿੰਦਿਆਂ ਅਬਦਾਲੀ ਨੇ ਸ਼ਾਹ ਵਲੀ ਦੀ ਇਹ ਗੱਲ ਵੀ ਟਾਲ ਦਿੱਤੀ। ਸ਼ਾਹ ਸਿਰੋਂ ਪਾਣੀਪਤ ਦਾ ਹੰਕਾਰ ਅਜੇ ਪੂਰੀ ਤਰ੍ਹਾਂ ਲੱਥਾ ਨਹੀਂ ਸੀ। ਉਹ ਤਾਂ ਆਪਣੇ ਆਪ ਨੂੰ ਸਿਕੰਦਰ ਸਮਝੀ ਬੈਠਾ ਸੀ, ਪਰ ਉਹ ਇਹ ਭੁੱਲ ਗਿਆ ਸੀ ਕਿ ਸਿਕੰਦਰ ਦਾ ਰਾਹ ਵੀ ਪੰਜਾਬ ਦੇ ਜੁਝਾਰੂ ਲੋਕਾਂ ਨੇ ਡੱਕ ਲਿਆ ਸੀ। ਅਬਦਾਲੀ ਨੇ ਫੌਜ ਅੰਮ੍ਰਿਤਸਰ ਵੱਲ ਤੋਰ ਲਈ। ਹਾਲਾਂਕਿ ਸ਼ਾਹ ਦੇ ਮਨ ਵਿੱਚ ਇਹ ਵਿਚਾਰ ਵੀ ਚੱਲ ਰਿਹਾ ਸੀ ਕਿ ਸਿੱਖਾਂ ਵੱਲ ਪਹਿਲਾਂ ਸੁਲ੍ਹਾ ਦਾ ਹੱਥ ਵਧਾ ਕੇ ਦੇਖਿਆ ਜਾਏ। ਦੀਵਾਲੀ ਦੀ ਸਵੇਰ ਆਈ ਤੇ ਟਿੱਕੀ ਚੜ੍ਹਨ ਨਾਲ ਅਬਦਾਲੀ ਵੀ ਅੰਮ੍ਰਿਤਸਰ ਪਹੁੰਚ ਗਿਆ।
ਇੱਧਰ ਖਾਲਸਾ ਆਸਾ ਕੀ ਵਾਰ ਦੀ ਸਮਾਪਤੀ ਮਗਰੋਂ ਅਕਾਲ ਬੁੰਗੇ ਤੇ ਇਕੱਤਰ ਹੋਣਾ ਸ਼ੁਰੂ ਹੋ ਗਿਆ। ਨੇਜ਼ਿਆਂ, ਬਰਛਿਆਂ, ਸਫਾ ਜੰਘਾਂ, ਕਮੰਦ, ਕੋਰੜੇ, ਭਗੌਤੀਆਂ, ਸਰੋਹੀਆਂ, ਤੇਗੇ, ਖੰਡਿਆਂ ਨਾਲ ਸਜੇ ਖਲੋਤੇ ਸਿੰਘ ਅਕਾਲ ਬੁੰਗੇ ਨੂੰ ਨਮਸਕਾਰ ਕਰ ਰਹੇ ਸਨ। ਫਤਿਹ ਦੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ। ਸਰਦਾਰ ਜੱਸਾ ਸਿੰਘ ਨੇ ਸਰਬੱਤ ਖਾਲਸੇ ਨੂੰ ਫਤਿਹ ਬੁਲਾਈ ਤੇ ਬੋਲਣਾ ਸ਼ੁਰੂ ਕੀਤਾ। ਖਾਲਸਾ ਜੀ, ਜਿਸ ਘੜੀ ਦੀ ਉਡੀਕ ਸਮੁੱਚੇ ਪੰਥ ਨੂੰ ਸੀ, ਉਹ ਆ ਢੁੱਕੀ ਹੈ। ਘੱਲੂਘਾਰੇ ਦੌਰਾਨ ਅਬਦਾਲੀ ਦਾ ਮੂੰਹ ਮੋੜ ਦੇਣ ਦੀ ਜੋ ਰਾਏ ਸਿੰਘਾਂ ਦੇ ਮਨ ਵਿੱਚ ਰਹਿ ਗਈ ਸੀ, ਉਹ ਪੂਰੀ ਹੋਣ ਦਾ ਵੇਲਾ ਆ ਗਿਆ ਹੈ। ਸਮੂਹ ਮੁਖੀ ਸਿੰਘਾਂ ਨੇ ਕੁੱਪ ਰਹੀੜ ਦੇ ਮੈਦਾਨ ਵਿੱਚ ਸਰਦਾਰ ਚੜ੍ਹਤ ਸਿੰਘ ਨਾਲ ਕੌਲ ਕੀਤਾ ਸੀ ਕਿ ਇੱਕ ਸਾਲ ਦੇ ਵਿੱਚ ਕਾਬਲੀ ਬਿੱਲੇ ਨੂੰ ਮਾਰ ਲਵਾਂਗੇ। ਘੱਲੂਘਾਰੇ ਨੂੰ ਹਜੇ 8 ਮਹੀਨੇ ਵੀ ਬੀਤੇ ਸਨ ਤੇ ਖਾਲਸਾ ਅਬਦਾਲੀ ਦਾ ਨੱਕ ਭੰਨਣ ਲਈ ਕਮਰ ਕੱਸੇ ਕਰੀ ਖਲੋਤਾ ਹੈ। ਯਾਦ ਰਹੇ ਖਾਲਸਾ ਜੀ, ਇਹਨਾਂ ਅਫ਼ਗਾਨਾਂ ਨੇ ਘੱਲੂਘਾਰੇ ਦੌਰਾਨ ਸਾਡੇ ਨਿਹੱਥੇ ਬੱਚੇ, ਬੁੱਢੇ, ਮਾਈਆਂ ਭੈਣਾਂ ਦੀ ਜਾਨ ਲਈ ਹੈ ਤੇ ਨਾਲ ਹੀ ਚੇਤਾ ਇਹ ਵੀ ਰਹੇ ਕਿ ਇਹਨਾਂ ਸਾਡੇ ਜਾਨ ਤੋਂ ਪਿਆਰੇ ਹਰਿਮੰਦਰ ਸਾਹਿਬ ਦੀ ਬੇਅਦਬੀ ਵੀ ਕੀਤੀ ਹੈ ਤੇ ਸਰੋਵਰ ਨੂੰ ਗੰਦ-ਮੰਦ ਨਾਲ ਪੂਰਿਆ ਹੈ। ਆਪਣੇ ਸ਼ਸਤਰਾਂ ਦੇ ਕੰਨੀਂ ਬੇਅਦਬੀ ਦਾ ਇਹ ਵਾਰਤਾ ਪਾ ਦਿਓ ਤੇ ਚੇਤਾ ਕਰਵਾ ਦਿਓ ਕਿ ਮਿਆਨਾਂ ਹੁਣ ਉਦੋਂ ਹੀ ਨਸੀਬ ਹੋਣਗੀਆਂ ਜਦ ਤੀਕ ਪੰਜਾਬ ਦੀ ਧਰਤੀ ਤੋਂ ਆਖਰੀ ਅਫ਼ਗਾਨ ਗਾਟਾ ਨਹੀਂ ਲਾਹ ਦਿੰਦੇ। ਅੰਮ੍ਰਿਤਸਰ ਦੀ ਧੂੜ ਮੱਥਿਆਂ ਨੂੰ ਲਾ ਲਓ ਤੇ ਆਪਣੇ ਆਪ ਨਾਲ ਕੌਲ ਕਰ ਲਓ ਕਿ ਦੁਬਾਰਾ ਮੱਥਾ ਹੁਣ ਉਦੋਂ ਹੀ ਟੇਕੋਗੇ ਜਦ ਕਾਬਲੀ ਬਿੱਲੇ ਦਾ ਲਸ਼ਕਰ ਕਾਬਲ ਦੇ ਰਾਹ ਨਹੀਂ ਪਾ ਦਿੰਦੇ। ਇਹ ਗਿੱਝੇ ਹੋਏ ਨੇ ਮਥੁਰਾ, ਦਿੱਲੀ, ਬਿਦਰਾਬਨ ਤੇ ਪਾਨੀਪਤ ਦੇ। ਇਹਨਾਂ ਨੂੰ ਦੱਸ ਦਈਏ ਕਿ ਅਨੰਦਪੁਰ, ਅੰਮ੍ਰਿਤਸਰ ਦੀਆਂ ਫਿਜ਼ਾਵਾਂ ਵਿੱਚ ਸਿਦਕਾਂ ਤੇ ਜਜ਼ਬਿਆਂ ਦੀ ਪੌਣ ਵਗਦੀ ਹੈ। ਪੰਜਾਬ ਦਿਆਂ ਪਾਣੀਆਂ ਵਿੱਚ ਬਹਾਦਰੀ ਦੀ ਮਿਠਾਸ ਘੁਲੀ ਹੋਈ ਹੈ। ਪੰਜਾਂ ਦਰਿਆਵਾਂ ਦੀ ਮਿੱਟੀ ਸ਼ਹਾਦਤਾਂ ਦੇ ਲਹੂ ਨਾਲ ਸਿੰਜ-ਸਿੰਜ ਕੇ ਜ਼ਰਖੇਜ਼ ਕੀਤੀ ਗਈ ਹੈ। ਵੇਲਾ ਆ ਗਿਆ ਹੈ ਕਿ ਜਮਨਾ, ਅਟਕ ਤੇ ਖੈਬਰ ਤੋਂ ਪਾਰ ਤੋਂ ਆਉਣ ਵਾਲੇ ਹਰੇਕ ਹਮਲਾਵਰ ਨੂੰ ਰਣਜੀਤ ਨਗਾਰੇ ਦੀ ਗੂੰਜ ਸੁਣਾ ਦਈਏ, ਤਾਂ ਕਿ ਉਹਨਾਂ ਨੂੰ ਕੰਨ ਹੋ ਜਾਣ ਕਿ ਪੰਜਾਬ ਵਿੱਚ ਕਿਸੇ ਵੱਖਰੀ ਮਿੱਟੀ ਦੇ ਲੋਕ ਵਸਦੇ ਹਨ। ਸ਼ਹਾਦਤਾਂ ਦੇ ਸੁਪਨੇ ਲੈਣ ਵਾਲਿਓ ਸੂਰਮਿਓ, ਭਗੌਤੀਆਂ ਧੂਹ ਲਓ ਤੇ ਅਫ਼ਗਾਨਾਂ ਦੇ ਸਰੀਰਾਂ ਦਾ ਆਖਰੀ ਕਤਰਾ ਤੱਕ ਨਿਚੋੜ ਲਓ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਕੰਬਦਾ ਹੋਵੇਗਾ ਸਾਰਾ ਹਿੰਦੁਸਤਾਨ ਅਬਦਾਲੀ ਦਾ ਨਾਮ ਸੁਣ ਕੇ, ਪਰ ਸਰਦਾਰ ਜੱਸਾ ਸਿੰਘ ਦੇ ਇਹਨਾਂ ਬੋਲਾਂ ਨੇ ਅਫ਼ਗਾਨਿਸਤਾਨ ਦੇ ਰੇਤਲੇ ਪਹਾੜਾਂ ਨੂੰ ਧੁੜਤੜੀ ਲਿਆ ਦਿੱਤੀ। ਹਿਮਾਲਿਆ ਦੀਆਂ ਚੋਟੀਆਂ ਨੇ ਅਫ਼ਗਾਨਾਂ ਸਮੇਤ ਕਜ਼ਾਕਾਂ, ਉਜ਼ਬੇਕਾਂ ਤੇ ਮੰਗੋਲਾਂ ਨੂੰ ਸੁਨੇਹਾ ਲਾ ਦਿੱਤਾ ਕਿ ਕੁੱਲ ਧਰਤੀ ਦਾ ਵਾਰਸ ਖਾਲਸਾ ਜਵਾਨ ਹੋ ਗਿਆ ਹੈ। ਅਹਿਮਦ ਸ਼ਾਹ ਨੂੰ ਆਪਣੇ ਅਹਿਮਦ ਸ਼ਾਹ ਹੋਣ ਦਾ ਹੰਕਾਰ ਸੀ ਤੇ ਸਿੰਘਾਂ ਨੂੰ ਆਪਣੇ ਭਰੋਸੇ ਉੱਤੇ ਨਿਸ਼ਚਾ ਸੀ। ਨਿਸ਼ਾਨਾਂ ਵਾਲੀ ਮਿਸਲ ਦੇ ਯੋਧਿਆਂ ਨੇ ਨੀਲੇ ਨਿਸ਼ਾਨ ਖੋਲ੍ਹ ਦਿੱਤੇ ਤੇ ਅਬਦਾਲੀ ਦੇ ਲਸ਼ਕਰ ਵੱਲ ਚਾਲਾ ਪਾ ਦਿੱਤਾ। ਬਾਕੀ ਸਭ ਮਿਸਲਾਂ ਉਹਨਾਂ ਦੇ ਮਗਰ ਚੱਲ ਪਈਆਂ। ਸਿੰਘਾਂ ਦੇ ਘੋੜੇ ਸਿੰਘਾਂ ਨਾਲੋਂ ਵੀ ਕਾਹਲੇ ਸਨ। ਅੱਜ ਉਹਨਾਂ ਅਫ਼ਗਾਨ ਘੋੜਿਆਂ ਦੀ ਫੁਰਤੀ ਪਰਖਣੀ ਸੀ। ਅਫ਼ਗਾਨ ਫੌਜਾਂ ਦੂਰੋਂ ਖਾਲਸੇ ਦੇ ਨਿਸ਼ਾਨ ਦਿਖਾਈ ਦਿੱਤੇ। ਝੂਲਦੇ ਨੀਲੇ ਫਰਲਿਆਂ ਤੇ ਬਣੀ ਕਟਾਰ ਤੇ ਕਿਰਪਾਨ ਅਬਦਾਲੀ ਦੇ ਲਸ਼ਕਰ ਵਿੱਚ ਖਲਬਲੀ ਪੈਦਾ ਕਰ ਰਹੀ ਸੀ।
ਉਹਨਾਂ ਸ਼ਾਇਦ ਪਹਿਲਾਂ ਕਦੇ ਖਾਲਸੇ ਦੇ ਨਿਸ਼ਾਨ ਦੇਖੇ ਹੀ ਨਹੀਂ ਸਨ। ਅਸਲੀ ਮੁਕਾਬਲਾ ਤਾਂ ਹੋ ਹੀ ਪਹਿਲੀ ਵਾਰ ਰਿਹਾ ਸੀ। ਇਸ ਤੋਂ ਪਹਿਲਾਂ ਤਾਂ ਝੜਪਾਂ, ਗੁਰੀਲਾ ਹਮਲੇ ਹੀ ਹੁੰਦੇ ਰਹੇ ਸਨ। ਸਾਰੇ ਦਲ ਖਾਲਸੇ ਦੀਆਂ ਭਗੌਤੀਆਂ ਮਿਆਨਾਂ ਤੋਂ ਬਾਹਰ ਸਨ। ਜੇ ਕੋਈ ਚੜ੍ਹੇ ਤਾਂ ਇਸ ਤਰ੍ਹਾਂ ਚੜ੍ਹੇ। ਦਲ ਖਾਲਸੇ ਦੀ ਰਫ਼ਤਾਰ, ਤਿਆਰੀ, ਰਵਾਨਗੀ, ਚਿਹਰਿਆਂ ਤੇ ਖੇੜਾ ਦੇਖ ਕੇ ਇੱਕ ਅਫ਼ਗਾਨ ਸੈਨਾਪਤੀ ਬੋਲਿਆ। ਸਿੰਘਾਂ ਦੇ ਜੋਸ਼ ਨੂੰ ਦੇਖ ਕੇ ਇੱਕ ਵਾਰ ਤਾਂ ਅਬਦਾਲੀ ਦਾ ਘੋੜਾ ਕਾਬਲ ਜਾਣ ਦੀ ਕਾਹਲ ਕਰਨ ਲੱਗਾ। ਸ਼ਾਹ ਨੇ ਆਪਣੇ ਵਕੀਲ ਖਾਲਸੇ ਵੱਲ ਸੁਲ੍ਹਾ ਦੀ ਚਿੱਠੀ ਦੇ ਕੇ ਭੇਜੇ, ਪਰ ਦਲ ਖਾਲਸੇ ਦੀ ਰਫ਼ਤਾਰ ਇੰਨੀ ਤੇਜ਼ ਸੀ ਤੇ ਜੋਸ਼ ਇਸ ਤਰ੍ਹਾਂ ਠਾਠਾਂ ਮਾਰ ਰਿਹਾ ਸੀ ਕਿ ਅਫ਼ਗਾਨ ਵਕੀਲ ਰਾਹ ਵਿੱਚ ਹੀ ਕਿਧਰੇ ਖਾਲਸੇ ਦੇ ਘੋੜਿਆਂ ਦੇ ਸੁੰਮਾਂ ਹੇਠ ਮਿੱਧੇ ਗਏ। ਸੁਲ੍ਹਾ ਵਾਲੀ ਚਿੱਠੀ ਘੋੜਿਆਂ ਦੇ ਪੈਰਾਂ ਨਾਲ ਉੱਡੀ ਧੂੜ ਵਿੱਚ ਗਵਾਚੀ ਫਿਰਦੀ ਸੀ। ਮਲਬੇ ਦੇ ਢੇਰ ਤੇ ਖਲੋ ਕੇ ਸੁਲ੍ਹਾ ਦੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ, ਸਰਦਾਰ ਜੱਸਾ ਸਿੰਘ ਦੇ ਬੋਲ ਨਾਲ ਦੇ ਸਿੰਘਾਂ ਨੂੰ ਸੁਣੇ। ਖਾਲਸੇ ਦਾ ਸੁਨੇਹਾ ਬੜਾ ਸਾਫ਼ ਸੀ, ਸੋ ਅਬਦਾਲੀ ਫੌਜ ਨੂੰ ਜੰਗ ਲਈ ਕਰੜੀ ਕਰਨ ਲੱਗਾ। ਜਹਾਨ ਖਾਂ, ਸ਼ਾਹ ਵਲੀ, ਬੁਲੰਦ ਖਾਂ, ਨਜੀਬ ਖਾਂ ਤੇ ਸਣੇ ਅਬਦਾਲੀ ਸਭ ਦੇ ਚਿਹਰਿਆਂ ਤੋਂ ਚਿੰਤਾ ਸਾਫ਼ ਪੜ੍ਹੀ ਜਾ ਸਕਦੀ ਸੀ। ਰਣਾਂ ਦੇ ਜੇਤੂ ਇਹ ਜਰਨੈਲ ਨੇ, ਇਹਨਾਂ ਸਭਨਾਂ ਦਾ ਬਾਦਸ਼ਾਹ ਸ਼ਾਇਦ ਅੱਜ ਅੰਮ੍ਰਿਤਸਰ ਆਉਣ ਨੂੰ ਆਪਣੀ ਗਲਤੀ ਜਾਣ ਰਹੇ ਸਨ। ਅਬਦਾਲੀ ਲਸ਼ਕਰ ਅੱਜ ਤੱਕ ਸੈਂਕੜੇ ਜੰਗਾਂ ਲੜ ਚੁੱਕਾ ਸੀ, ਪਰ ਇੰਨੇ ਜੋਸ਼ ਤੇ ਫੁਰਤੀ ਨਾਲ ਉਹਨਾਂ ਕਦੇ ਕਿਸੇ ਦੁਸ਼ਮਣ ਨੂੰ ਆਪਣੇ ਵੱਲ ਵਧਦਾ ਨਹੀਂ ਸੀ ਦੇਖਿਆ। ਹਰ ਵੱਡੀ ਤੋਂ ਵੱਡੀ ਫੌਜ ਅਬਦਾਲੀ ਨੂੰ ਦੇਖ ਕੇ ਇੱਕ ਵਾਰ ਤਾਂ ਰਫ਼ਤਾਰ ਹੌਲੀ ਕਰ ਹੀ ਲੈਂਦੀ ਸੀ, ਪਰ ਖਾਲਸਾ, ਉਹ ਤਾਂ ਅਫ਼ਗਾਨਾਂ ਲਈ ਨਰਕਾਂ ਦੀ ਹਨੇਰੀ ਵਾਂਗ ਵਧਿਆ ਆ ਰਿਹਾ ਸੀ। ਸਿੰਘਾਂ ਦੇ ਘੋੜਿਆਂ ਦੀ ਤੇਜ਼ੀ ਦੇਖ ਕੇ ਤਾਂ ਜਾਪ ਰਿਹਾ ਸੀ ਕਿ ਜਿਵੇਂ ਉਹ ਅਫ਼ਗਾਨ ਲਸ਼ਕਰ ਨੂੰ ਕੁਚਲ ਕੇ ਅੱਗੇ ਲੰਘ ਜਾਣਾ ਚਾਹੁੰਦੇ ਸਨ। ਐਸੀ ਮਾਰੋ-ਮਾਰ ਕਰਦੀ ਆ ਰਹੀ ਫੌਜ ਨਾਲ ਕਿਵੇਂ ਟੱਕਰਨਾ ਹੈ, ਅਫ਼ਗਾਨ ਸਿਪਾਹੀ ਜਾਣਦੇ ਹੀ ਨਹੀਂ ਸਨ। ਉਹ ਤਾਂ ਅੱਜ ਤੱਕ ਜਿੱਧਰ ਵੀ ਗਏ ਸਨ, ਆਪ ਹਮਲਾਵਰ ਬਣ ਕੇ ਗਏ ਸਨ। ਆਪਣਾ ਬਚਾਅ ਕਰਨ ਲਈ ਕਿਵੇਂ ਲੜੀਦਾ ਹੈ ਤੇ ਸੁਰੱਖਿਆ ਦੇ ਕੀ ਪ੍ਰਬੰਧ ਕਰੀਦੇ ਹਨ, ਉਹਨਾਂ ਨੂੰ ਇਹ ਵੱਲ ਤਾਂ ਆਉਂਦਾ ਹੀ ਨਹੀਂ ਸੀ। ਪਾਣੀਪਤ ਦਾ ਜੇਤੂ, ਜਿਸ ਦੇ ਨਾਮ ਤੋਂ ਜਮਨਾ ਪਾਰ ਦੇ ਸਭ ਰਾਜੇ ਰਜਵਾੜੇ ਭੈ ਖਾਂਦੇ ਸਨ, ਅੱਜ ਖੁਦ ਭੈ-ਭੀਤ ਹੋਇਆ ਖਲੋਤਾ ਸੀ। ਤੋਪਾਂ ਬੰਦੂਕਾਂ ਨਾਲ ਲੈਸ ਲੱਖਾਂ ਮਰਾਠਿਆਂ ਨੂੰ ਦੇਖ ਕੇ ਉਹ ਰਤਾ ਨਹੀਂ ਸੀ ਘਬਰਾਇਆ, ਪਰ ਅੱਜ ਤਾਂ ਉਸ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ ਸੀ। ਅਬਦਾਲੀ ਨੂੰ ਆਪਣਾ ਡਰਾਉਣਾ ਸੁਪਨਾ ਪੂਰਾ ਹੁੰਦਾ ਜਾਪ ਰਿਹਾ ਸੀ। ਅਫ਼ਗਾਨ ਫੌਜ ਲਈ ਇਹ ਵੀ ਚਿੰਤਾ ਦੀ ਗੱਲ ਸੀ। ਖਾਲਸੇ ਦੀ ਚੜ੍ਹਦੀ ਕਲਾ ਤੇ ਆਪਣੇ ਬਾਦਸ਼ਾਹ ਦਾ ਉੱਡਿਆ ਰੰਗ ਦੇਖ ਕੇ ਉਹਨਾਂ ਦੇ ਹੌਸਲੇ ਹੋਰ ਵੀ ਪਤਾਲ ਵੱਲ ਜਾ ਰਹੇ ਸਨ। ਆਖਰ ਉਹ ਘੜੀ ਆ ਗਈ। ਸਿੰਘਾਂ ਨੇ ਆਪਣੇ ਝੱਖੜਾਂ ਦੀ ਤੇਜ਼ੀ ਨਾਲ ਆਉਂਦੇ ਘੋੜੇ ਅਫ਼ਗਾਨ ਲਸ਼ਕਰ ਵਿੱਚ ਧਸਾ ਦਿੱਤੇ। ਦੋਹਾਂ ਦਲਾਂ ਦੇ ਭਿੜਨ ਦਾ ਭਿਆਨਕ ਸ਼ੋਰ ਹੋਇਆ। ਸਿੰਘਾਂ ਨੇ ਪਠਾਣਾਂ ਦੇ ਆਹੂ ਲਾਹੁਣੇ ਸ਼ੁਰੂ ਕਰ ਦਿੱਤੇ। ਇੰਨੇ ਨੂੰ ਸੂਰਜ ਗ੍ਰਹਿਣ ਲੱਗ ਗਿਆ, ਨਾਲ ਹੀ ਅਫ਼ਗਾਨਾਂ ਦੀ ਬਚੀ ਉਮੀਦ ਨੂੰ ਵੀ। ਹਨੇਰਾ ਇੰਨਾ ਹੋ ਗਿਆ ਕਿ ਤਾਰੇ ਨਜ਼ਰ ਆਉਣ ਲੱਗ ਪਏ। ਸਿੰਘਾਂ ਨੂੰ ਤਾਂ ਰਾਤ ਦਿਨ ਵਿੱਚ ਕੋਈ ਬਹੁਤਾ ਭੇਦ ਨਹੀਂ ਜਾਪਦਾ ਸੀ। ਸੂਰਜ ਗ੍ਰਹਿਣ ਨੇ ਤਾਂ ਉਹਨਾਂ ਦੀ ਚਾਲ ਕੀ ਮੱਠੀ ਕਰਨੀ ਸੀ, ਪਰ ਅਫ਼ਗਾਨਾਂ ਲਈ ਤਾਂ ਹੁਣ ਹੋਰ ਔਖਾ ਹੋ ਗਿਆ ਸੀ।
ਸ਼ੇਰਾਂ ਦੀ ਦਹਾੜ ਜਿਹੀ ਗਰਜ ਹੈ ਸਾਡੇ ਬਘਿਆੜਾਂ ਦੇ ਜਬਾੜਿਆਂ ਵਾਲੇ ਅਫ਼ਗਾਨ ਲੜਾਕਿਆਂ ਦੀ ਕਿ ਵੈਰੀ ਦਹਾੜ ਸੁਣ ਕੇ ਨੱਸ ਜਾਏ। ਆਪਣੇ ਆਪ ਤੇ ਆਪਣੀ ਫੌਜ ਨੂੰ ਹੌਸਲਾ ਦਿੰਦਿਆਂ ਅਬਦਾਲੀ ਬੋਲਿਆ, ਪਰ ਉਸ ਦੇ ਇਹ ਬੋਲ ਸਿੰਘਾਂ ਨੇ ਵੀ ਸੁਣ ਲਏ ਤੇ ਸਿੰਘਾਂ ਵੱਲੋਂ ਬੱਕਰੀ ਦੀ ਆਵਾਜ਼ ਆਈ। ਇਸ ਤੋਂ ਪਹਿਲਾਂ ਕਿ ਅਬਦਾਲੀ ਜਾਂ ਉਸ ਦੇ ਜਵਾਬ ਵਿੱਚ ਕੋਈ ਸਿੱਖ ਸਰਦਾਰ ਕੁਝ ਬੋਲਦਾ, ਮੇਮਣੇ ਦੀ ਇਸ ਆਵਾਜ਼ ਨੇ ਸਾਰੇ ਸਿੱਖ ਦਲ ਵਿੱਚ ਹਾਸਾ ਪਾ ਦਿੱਤਾ। ਕਿਸੇ ਸਿੰਘ ਨੇ ਇੱਕ ਵਾਰ ਫੇਰ ਉਹੀ ਆਵਾਜ਼ ਕੱਢੀ ਤੇ ਇਹ ਸਿੰਘ ਅਬਦਾਲੀ ਨੂੰ ਵੱਡੇ ਘੱਲੂਘਾਰੇ ਵਾਲੀ ਘਟਨਾ ਯਾਦ ਕਰਵਾ ਰਹੇ ਸਨ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਬਾਜ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸਰਦਾਰ ਚੜ੍ਹਤ ਸਿੰਘ ਨੇ ਜੈਕਾਰਾ ਛੱਡਿਆ ਤੇ ਅਬਦਾਲੀ ਦੇ ਸ਼ੇਰ ਬਘਿਆੜ ਸੱਚਮੁੱਚ ਮੇਮਣਿਆਂ ਵਾਂਗ ਪਿਛਾਂਹ ਨੂੰ ਹੁੰਦੇ ਜਾ ਰਹੇ ਸਨ, ਪਰ ਸਿੰਘ ਉਹਨਾਂ ਤੇ ਟੁੱਟ ਕੇ ਪੈ ਗਏ। ਪਹਿਲੇ ਹੱਲੇ ਵਿੱਚ ਹੀ ਅਨੰਦਪੁਰੀ ਸ਼ੇਰਾਂ ਨੇ ਕਾਬਲੀ ਮੇਮਣਿਆਂ ਵਿੱਚ ਭਾਜੜ ਪਾ ਦਿੱਤੀ। ਖਾਲਸਾ ਜਾਨ ਤਲੀ ਤੇ ਧਰ ਕੇ ਜੂਝ ਰਿਹਾ ਸੀ। ਗੁਰਧਾਮਾਂ ਦੀ ਪਵਿੱਤਰਤਾ ਲਈ ਜਾਨ ਦੇਣ ਵਾਸਤੇ ਤਾਂ ਸਿੰਘ ਸਦਾ ਤਤਪਰ ਰਹਿੰਦੇ ਹਨ ਤੇ ਜੋ ਪਵਿੱਤਰਤਾ ਭੰਗ ਕਰੇ ਉਸ ਦੀ ਜਾਨ ਲੈਣ ਵਿੱਚ ਵੀ ਬਿੰਦ ਨਹੀਂ ਲਾਉਂਦੇ। ਗੁਰੂ ਧਾਮ ਦੀ ਬੇਅਦਬੀ ਕਰਨ ਵਾਲੇ ਵੈਰੀ ਦਾ ਸਿਰ ਲਾਹ ਦੇਣਾ ਜਾਂ ਆਪ ਸ਼ਹੀਦ ਹੋ ਜਾਣਾ, ਦੋਵੇਂ ਗੱਲਾਂ ਸਿੰਘਾਂ ਦੇ ਪੱਖ ਦੀਆਂ ਸਨ। ਦਰਬਾਰ ਸਾਹਿਬ ਦੇ ਦੋਖੀ ਨਰਕਾਂ ਨੂੰ ਤੋਰ ਦੇਣੇ ਤੇ ਜਾਂ ਦਰਬਾਰ ਸਾਹਿਬ ਦਾ ਬਦਲਾ ਲੈਂਦਿਆਂ ਸ਼ਹਾਦਤ ਪਾ ਕੇ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਹਾਜ਼ਰੀ ਲੱਗ ਜਾਣੀ ਸੀ। ਸੋ ਮੌਤ ਵੱਲੋਂ ਬੇਖਬਰ ਸਿੰਘ ਬੇਪਰਵਾਹੀ ਦੇ ਆਲਮ ਵਿੱਚ ਜੂਝ ਰਹੇ ਸਨ। ਧੰਨ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਬਲ ਬਖਸ਼ਿਓ, ਕਹਿੰਦਿਆਂ ਇੱਕ ਸਿੰਘ ਨੇ ਘੋੜੀ ਨੂੰ ਅੱਡੀ ਲਾਈ ਤੇ ਅਬਦਾਲੀ ਵੱਲ ਭਜਾ ਦਿੱਤਾ। ਉਸ ਵੱਲੋਂ ਪੜ੍ਹਿਆ ਜਾ ਰਿਹਾ ਸ਼ਬਦ ਸਾਰੇ ਦਲ ਨੇ ਸੁਣਿਆ। ਨੀਕੀ ਕੀਰੀ ਮੈਂ ਕਲ ਰਾਖੇ, ਭਸਮ ਕਰੇ ਲਸ਼ਕਰ ਕੋਟ ਲਾਖੇ। ਘੋੜਾ ਭਜਾਉਂਦਾ ਉਹ ਲਗਾਤਾਰ ਇਹੋ ਸ਼ਬਦ ਪੜ੍ਹ ਰਿਹਾ ਸੀ। ਸਾਰੇ ਅਫ਼ਗਾਨ ਲਸ਼ਕਰ ਵਿੱਚ ਰਲ ਕੇ ਇੰਨੀ ਤਾਕਤ ਨਹੀਂ ਬਚੀ ਜਾਪਦੀ ਸੀ ਜਿੰਨੀ ਅਬਦਾਲੀ ਵਿੱਚ ਭੱਜੇ ਜਾਂਦੇ ਇਹ ਇਕੱਲੇ ਸਿੰਘ ਵਿੱਚ ਸੀ। ਕੋਈ ਉਸ ਦੇ ਅੱਗੇ ਨਾ ਹੋ ਸਕਿਆ। ਕੋਈ ਉਸ ਦੇ ਅੱਗੇ ਹੋ ਸਕਦਾ ਸੀ? ਨਹੀਂ, ਕੋਈ ਉਸ ਦੇ ਅੱਗੇ ਹੋ ਹੀ ਨਹੀਂ ਸਕਦਾ ਸੀ। ਭੇਡਾਂ ਗਿਣਤੀ ਵਿੱਚ ਭਾਵੇਂ ਲੱਖਾਂ ਵੀ ਹੋਣ, ਇਕੱਲੇ ਸ਼ੇਰ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਰੋਕੋ ਇਸ ਨੂੰ, ਘੋੜਾ ਪਿਛਾਂਹ ਕਰਦਾ ਅਬਦਾਲੀ ਬਸ ਇੰਨਾ ਕੁ ਹੀ ਬੋਲ ਸਕਿਆ। ਜਿਹੜੇ ਸਰੋਵਰ ਵਿੱਚੋਂ ਅਕਾਲ ਪੁਰਖ ਆਪ ਬੱਠਲ ਫੜ ਕੇ ਗਾਰ ਕੱਢਦੇ ਰਹੇ, ਉਸ ਸਰੋਵਰ ਨੂੰ ਪੂਰਿਆ ਹੈ ਤੂੰ ਪਾਪੀਆ, ਤਕੜਾ ਹੋ ਜਾ। ਕਹਿੰਦਿਆਂ ਸਿੰਘ ਨੇ ਆਪਣਾ ਨੇਜ਼ਾ ਚਲਾਇਆ। ਸ਼ੂਕਦਾ ਹੋਇਆ ਨੇਜ਼ਾ ਅਬਦਾਲੀ ਵੱਲ ਵਧਿਆ। ਅਬਦਾਲੀ ਨੇ ਘੋੜਾ ਹੋਰ ਪਿਛਾਂਹ ਕੀਤਾ। ਨੇਜ਼ਾ ਘੋੜੇ ਦੇ ਪੈਰਾਂ ਵਿੱਚ ਜਾ ਡੱਗਿਆ। ਡਰ ਕੇ ਘੋੜਾ ਸੀਖ ਪਾਓ ਹੋ ਗਿਆ ਤੇ ਅਬਦਾਲੀ ਸੰਭਲ ਨਾ ਸਕਿਆ ਤੇ ਧੜੰਮ ਕਰਦਾ ਹੇਠਾਂ ਜਾ ਪਿਆ। ਸਿੰਘ ਨੇ ਕਮਰ ਕੱਸੇ ਵਿੱਚੋਂ ਕਮੰਦ ਕੋਰੜਾ ਕੱਢਿਆ ਤੇ ਘੁਮਾਉਂਦਾ ਹੋਇਆ ਅਬਦਾਲੀ ਵੱਲ ਵਧਿਆ। ਕਮੰਦ ਕੋਰੜੇ ਦੇ ਲਾਟੂ ਵਿੱਚ ਮੂਹਰੇ ਆਉਂਦੇ ਹੋਣ ਵਾਲੇ ਅਫ਼ਗਾਨਾਂ ਦੇ ਸਿਰ ਮਤੀਰਿਆਂ ਵਾਂਗ ਭੰਨ ਰਹੇ ਸਨ। ਕੱਲਾ ਸਿੰਘ ਹੀ ਸੈਂਕੜੇ ਅਫ਼ਗਾਨਾਂ ਨੂੰ ਮੂਹਰੇ ਲਾਈ ਫਿਰਦਾ ਸੀ। ਜਹਾਨ ਖਾਂ ਨੇ ਡਿੱਗੇ ਪਏ ਦੁਰੇ ਦੁਰਾਨੀ ਨੂੰ ਸੰਭਾਲਿਆ। ਪਾਣੀਪਤ ਦਾ ਜੇਤੂ ਇੱਕ ਇਕੱਲੇ ਸਿੰਘ ਨੇ ਹੀ ਪੰਜਾਬ ਦੀ ਮਿੱਟੀ ਵਿੱਚ ਲਿਟਣ ਲਾ ਦਿੱਤਾ ਸੀ।
ਜਹਾਨ ਖਾਂ ਨੇ ਅਬਦਾਲੀ ਦੇ ਖਾਸ ਅੰਗਰੱਖਿਅਕਾਂ ਨੂੰ ਇਸ਼ਾਰਾ ਕੀਤਾ ਤੇ ਉਹਨਾਂ ਇਕੱਲੇ ਸਿੰਘ ਦੁਆਲੇ ਗੋਲ ਘੇਰਾ ਬਣਾ ਲਿਆ। ਭਾਵੇਂ 200 ਦੇ ਕਰੀਬ ਚੁਣਵੇਂ ਅਫ਼ਗਾਨ ਸਿਪਾਹੀਆਂ ਨੇ ਚਾਰ ਕਤਾਰਾਂ ਵਿੱਚ ਘੇਰਾ ਬਣਾ ਲਿਆ ਸੀ, ਪਰ ਅਗਾਂਹ ਕੋਈ ਨਹੀਂ ਸੀ ਹੋ ਰਿਹਾ। ਸਿੰਘ ਕੋਲ ਸ਼ਸਤਰ ਬਹੁਤ ਮਾਰੂ ਸੀ, ਜੋ ਐਸੇ ਘੇਰੇ ਵਿੱਚ ਦੁਸ਼ਮਣ ਲਈ ਸਗੋਂ ਹੋਰ ਘਾਤਕ ਸਾਬਤ ਹੋ ਸਕਦਾ ਸੀ। "ਨੀਕੀ ਕੀਰੀ ਮੈਂ ਕਲ ਰਾਖੇ, ਭਸਮ ਕਰੇ ਲਸ਼ਕਰ ਕੋਟ ਲਾਖੇ।" ਸਿੰਘ ਸ਼ਬਦ ਹੋਰ ਉੱਚੀ ਪੜ੍ਹਨ ਲੱਗਾ। ਘੋੜੇ ਨੂੰ ਧੌਣ ਤੇ ਥਾਪੀ ਦਿੱਤੀ, ਸਿਰ ਦੇ ਉੱਪਰ ਮੂੰਹ ਕੋਲੇ, ਜਿਵੇਂ ਕੰਨ ਵਿੱਚ ਕੁਝ ਕਹਿ ਰਿਹਾ ਹੋਵੇ। ਲਗਾਮ ਛੱਡੀ ਤੇ ਰਕਾਬਾਂ ਸਹਾਰੇ ਕਾਠੀ ਤੋਂ ਉੱਚਾ ਹੋ ਗਿਆ। ਘੋੜਾ ਚੱਕਰ ਵਿੱਚ ਗੋਲ-ਗੋਲ ਗੇੜੇ ਕੱਢਣ ਲੱਗਾ ਤੇ ਸਿੰਘ ਨੇ ਕਮੰਦ ਕੋਰੜਾ ਬਹੁਤ ਤੇਜ਼ੀ ਨਾਲ ਘੁਮਾਉਣਾ ਸ਼ੁਰੂ ਕੀਤਾ। ਲਾਟੂ ਜਿਹਦੇ ਵੀ ਜਿੱਥੇ ਵੀ ਵੱਜਦਾ, ਸਰੀਰ ਦੇ ਉਸ ਅੰਗ ਵਿੱਚੋਂ ਮਾਸ ਦਾ ਟੁਕੜਾ ਲਹਿ ਕੇ ਭੁੰਜੇ ਡਿੱਗ ਪੈਂਦਾ। ਅਫ਼ਗਾਨਾਂ ਦੇ ਪਾਟਦੇ ਖੋਪੜਾਂ ਦੀਆਂ ਆਵਾਜ਼ਾਂ ਲਗਾਤਾਰ ਸੁਣਾਈ ਦੇਣ ਲੱਗੀਆਂ। ਅਬਦਾਲੀ ਦੇ ਖਾਸ ਅੰਗਰੱਖਿਅਕਾਂ ਲਈ ਆਪਣੇ ਅੰਗ ਬਚਾਉਣੇ ਔਖੇ ਹੋ ਗਏ। ਮੈਦਾਨ ਵਿੱਚ ਅਫ਼ਗਾਨਾਂ ਦੀਆਂ ਲਾਸ਼ਾਂ ਦੇ ਢੇਰ ਲੱਗਣ ਲੱਗੇ। ਚਾਰ ਪਰਤਾਂ ਵਾਲੇ ਘੇਰੇ ਦੀ ਪਹਿਲੀ ਕਤਾਰ ਸਿੰਘ ਨੇ ਦੋ ਗੇੜੇ ਸਹਿ ਨਾ ਸਕੀ। ਦੋ ਤੋਂ ਵੀ ਵੱਧ ਗੇੜਿਆਂ ਨੇ ਅਗਲੀ ਕਤਾਰ ਮੈਦਾਨ ਵਿੱਚ ਵਿਛਾ ਦੇਣੀ ਸੀ। ਹੁਣ ਅਫ਼ਗਾਨਾਂ ਨੂੰ ਚੱਕਰ-ਚੁੱਕਰ ਤਾਂ ਭੁੱਲ ਗਿਆ ਤੇ ਹਰਫਲੇ ਹੋਏ ਸਿਪਾਹੀਆਂ ਦੀਆਂ ਆਪਸ ਵਿੱਚ ਹੀ ਗੁੰਝਲਾਂ ਪੈ ਗਈਆਂ। "ਇਹ ਆਖ਼ਰ ਹੈ ਕੀ ਇਸ ਦੇ ਹੱਥ ਵਿੱਚ? ਕੈਸਾ ਹਥਿਆਰ ਹੈ ਇਹ?" ਕੰਬਦਾ ਹੋਇਆ ਅਬਦਾਲੀ ਬੋਲਿਆ। "ਜਿੰਨਾ ਚਿਰ ਇਸ ਦੇ ਹੱਥੋਂ ਇਹ ਹਥਿਆਰ ਨਹੀਂ ਛੁਡਾਉਂਦੇ, ਇਹ ਸਾਡੇ ਕਾਬੂ ਨਹੀਂ ਆਏਗਾ।" ਜਹਾਨ ਖਾਂ ਨੇ ਅਬਦਾਲੀ ਆਪਣੇ ਬੰਦੂਕਚੀ ਸੈਨਾਪਤੀ ਨੂੰ ਕਿਹਾ। ਛੇ-ਸੱਤ ਬੰਦੂਕਾਂ ਇਕੱਠੀਆਂ ਚੱਲੀਆਂ। ਦੋ ਗੋਲੀਆਂ ਸਿੰਘ ਦੇ ਸੱਜੇ ਮੋਢੇ ਵਿੱਚ ਵੱਜੀਆਂ। ਕਮੰਦ ਕੋਰੜਾ ਉਸ ਦੇ ਹੱਥੋਂ ਡਿੱਗ ਪਿਆ। ਦੋ ਗੋਲੀਆਂ ਹੀ ਘੋੜੇ ਦੇ ਵੱਜ ਗਈਆਂ। ਸਿੰਘ ਨੇ ਕਮਰ ਕੱਸੇ ਵਿੱਚੋਂ ਕਟਾਰ ਤੇ ਦੁਮਾਲੇ ਵਿੱਚੋਂ ਬਾਘ ਕੱਢ ਲਿਆ। ਘੋੜੇ ਨੇ ਜ਼ਖ਼ਮੀ ਹੋ ਜਾਣ ਦੇ ਬਾਵਜੂਦ ਵੀ ਸਿੰਘ ਦਾ ਸਾਥ ਨਹੀਂ ਛੱਡਿਆ ਤੇ ਉਹ ਹਨੇਰੀ ਵਾਂਗ ਅਫ਼ਗਾਨ ਲਸ਼ਕਰ ਵਿੱਚ ਦਾਖ਼ਲ ਹੋ ਗਿਆ। ਇੱਕ ਪਾਸਿਓਂ ਕਟਾਰ ਤੇ ਦੂਜੇ ਪਾਸੇ ਫੜਿਆ ਬਾਘ ਪਠਾਣਾਂ ਦੀਆਂ ਦੇਹਾਂ ਵਿੱਚੋਂ ਨਾੜਾਂ ਬਾਹਰ ਕੱਢਣ ਲੱਗੇ ਤੇ ਅਫ਼ਗਾਨਾਂ ਦੇ ਲਹੂ ਦੀਆਂ ਤਤੀਰੀਆਂ ਵਹਿਣ ਲੱਗੀਆਂ। ਸਿੰਘ ਨੇ ਥਾਪੀ ਦਿੱਤੀ ਤੇ ਘੋੜਾ ਪਿਛਾਂਹ ਮੁੜ ਪਿਆ। "ਇਹ ਭੱਜ ਰਿਹਾ ਹੈ? ਕੀ ਇਹ ਮੈਦਾਨ ਛੱਡ ਕੇ ਜਾ ਰਿਹਾ ਹੈ?" ਹੈਰਾਨੀ ਭਰੀ ਖੁਸ਼ੀ ਅਬਦਾਲੀ ਦੇ ਚਿਹਰੇ ਤੇ ਸੀ ਤੇ ਉਹ ਜਹਾਨ ਖਾਂ ਨੂੰ ਪੁੱਛਣ ਲੱਗਾ। ਅਬਦਾਲੀ ਨੂੰ ਤਾਂ ਜਾਪ ਰਿਹਾ ਸੀ ਕਿ ਇਹ ਇਕੱਲਾ ਸਿੰਘ ਹੀ ਸਾਰੇ ਅਫ਼ਗਾਨ ਲਸ਼ਕਰ ਨੂੰ ਪਾਰ ਬੁਲਾ ਦੇਵੇਗਾ। "ਹੇ ਸੱਚੇ ਪਾਤਸ਼ਾਹ, ਸਿੰਘ ਦੀ ਘਾਲ ਥਾਏ ਪਾਵੇ।" ਸਰਦਾਰ ਚੜ੍ਹਤ ਸਿੰਘ ਨੇ ਸਿੰਘ ਦੇ ਪੈਂਤਰੇ ਨੂੰ ਦੇਖ ਕੇ ਕਿਹਾ। ਜਿਹਨੂੰ ਅਫ਼ਗਾਨ ਭੱਜਿਆ ਜਾ ਰਹੇ ਸਨ, ਸਰਦਾਰ ਚੜ੍ਹਤ ਸਿੰਘ ਉਸ ਦੀ ਖੇਡ ਨੂੰ ਸਮਝ ਰਿਹਾ ਸੀ। ਸਿੰਘ ਨੇ ਕੁਝ ਦੂਰ ਲਿਜਾ ਕੇ ਘੋੜਾ ਮੋੜਿਆ, ਥਾਪੀ ਦਿੱਤੀ ਅਤੇ ਅੱਡੀ ਲਾਈ। ਘੋੜਾ ਬਿਜਲੀ ਦੀ ਤੇਜ਼ੀ ਨਾਲ ਅਫ਼ਗਾਨਾਂ ਵੱਲ ਭੱਜਿਆ। "ਯਾ ਖ਼ੁਦਾ, ਹੁਣ ਇਹ ਕੀ ਕਰਨ ਵਾਲਾ ਹੈ?" ਘੋੜੇ ਦੀ ਰਫ਼ਤਾਰ ਦੇਖ ਕੇ ਅਬਦਾਲੀ ਕੰਬ ਗਿਆ। ਉਸ ਨੇ ਅੱਜ ਤੀਕ ਕੋਈ ਐਸਾ ਦੁਸ਼ਮਣ ਨਹੀਂ ਦੇਖਿਆ ਸੀ ਜੋ ਉਸ ਦੇ ਲਸ਼ਕਰ ਵੱਲ ਇਕੱਲਾ ਐਸੀ ਤੇਜ਼ੀ ਨਾਲ ਵਧਿਆ ਹੋਵੇ। ਨਾਦਰ ਠੀਕ ਆਖਦਾ ਸੀ, "ਇਹਨਾਂ ਕਿਸੇ ਦੇ ਮਾਰਿਆਂ ਨਹੀਂ ਮਰਨਾ, ਇਹ ਦਿੱਲੀ ਮਾਰਨਗੇ। ਕਿਹੜੀ ਦਿੱਲੀ? ਇਹ ਇੱਕ ਦਿਨ ਦੁਨੀਆ ਦੇ ਰਾਜੇ ਬਣਨਗੇ।" ਅਬਦਾਲੀ ਇਕੱਲਾ ਬੜਬੜਾ ਰਿਹਾ ਸੀ।
ਨਾਦਰ ਨੇ ਦਿੱਲੀ ਮਾਰਨ ਮਗਰੋਂ ਬਾਦਸ਼ਾਹ ਮੁਹੰਮਦ ਸ਼ਾਹ ਤੋਂ ਆਪਣੇ ਲਈ ਡੋਲਾ ਮੰਗਿਆ। ਮੁਗ਼ਲਾਂ ਦੇ ਰੀਤੀ-ਰਿਵਾਜ਼ਾਂ ਮੁਤਾਬਕ ਬਾਦਸ਼ਾਹ ਮੁਹੰਮਦ ਸ਼ਾਹ ਨੇ ਨਾਦਰ ਤੋਂ ਉਸ ਦੀਆਂ ਸੱਤਾਂ ਪੀੜ੍ਹੀਆਂ ਦੇ ਨਾਮ ਪੁੱਛੇ। ਨਾਦਰ ਬੋਲਿਆ, "ਨਾਦਰ ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ। ਅਰਥਾਤ ਕਿਸੇ ਖ਼ਾਨਦਾਨ ਦੇ ਜ਼ੋਰ 'ਤੇ ਨਹੀਂ, ਤਲਵਾਰ ਦੇ ਸਿਰ 'ਤੇ ਡੋਲਾ ਲੈ ਰਿਹਾ ਹਾਂ। ਮੇਰੀ ਕੁੱਲ ਮੇਰੀ ਤਲਵਾਰ ਹੀ ਹੈ। ਇਹਨੂੰ ਕੋਈ ਹੋਰ ਨਹੀਂ ਹਰਾ ਸਕਦਾ।" ਦਰਬਾਰ ਵਿੱਚੋਂ ਇੱਕ ਵਜ਼ੀਰ ਬੋਲਿਆ। "ਆ ਜਾਊ ਕੋਈ ਇਹਦੇ ਤੋਂ ਵੀ ਉਤਾਂਹ।" ਠੰਡਾ ਹਉਕਾ ਭਰਦਿਆਂ ਇੱਕ ਦਰਬਾਰੀ ਨੇ ਜਵਾਬ ਦਿੱਤਾ। 70-80 ਹਜ਼ਾਰ ਬੰਦਾ ਇੱਕ ਦਿਨ ਵਿੱਚ ਕਤਲ ਕਰਕੇ ਤੇ ਕੋਹੇ-ਨੂਰ ਸਣੇ ਅਰਬਾਂ ਦਾ ਖ਼ਜ਼ਾਨਾ ਲੈ ਕੇ ਨਾਦਰ ਨੇ ਵਾਪਸ ਕੂਚ ਕੀਤਾ। ਹੁਣ ਉਸ ਨੇ ਪੰਜਾਬ ਦਿਆਂ ਜੰਗਲਾਂ ਵਿੱਚ ਦੀ ਲੰਘਣਾ ਸੀ ਤੇ ਇਹਨਾਂ ਜੰਗਲਾਂ ਵਿੱਚ ਸ਼ੇਰਾਂ ਦੇ ਜਬਾੜੇ ਹੱਥਾਂ ਨਾਲ ਪਾੜ ਦੇਣ ਵਾਲੀ ਕੌਮ ਵਸਦੀ ਸੀ। ਕਰਨਾਲ ਤੋਂ ਅਟਕ ਤੀਕ ਨਾਦਰ ਨੂੰ 20 ਥਾਈਂ ਲੁੱਟਿਆ ਗਿਆ। "ਆਖ਼ਰ ਤੁਸੀਂ ਕੌਣ ਹੋ? ਜ਼ਰਾ ਦੱਸੋ ਤਾਂ ਸਹੀ," ਖਿਝਦਾ ਹੋਇਆ ਨਾਦਰ ਬੋਲਿਆ। "ਇਸ ਕੌਮ ਨੇ ਸਾਡੇ ਨੱਕ ਵਿੱਚ ਦਮ ਕੀਤਾ ਹੋਇਆ ਹੈ ਹਜ਼ੂਰ। ਘਰ-ਘਾਟ, ਕਿਲ੍ਹਾ-ਕੋਟ ਹੈ ਨਹੀਂ ਤੇ ਆਪਣੇ ਆਪ ਨੂੰ ਰਾਜੇ ਸਮਝਦੇ ਹਨ।" ਜ਼ਕਰੀਏ ਵੱਲੋਂ ਹਮਲਾਵਰਾਂ ਬਾਰੇ ਦੱਸਣ ਮਗਰੋਂ ਨਾਦਰ ਨੇ ਆਪਣੇ ਤੰਬੂ ਵਿੱਚੋਂ ਮੁੜ ਚੀਕਿਆ, "ਕੋਈ ਮੈਨੂੰ ਇਹਨਾਂ ਦੀ ਕੁਝ ਸੂਹ ਤਾਂ ਦੇਵੇ, ਕੌਣ ਨੇ ਇਹ?" "ਨਵਾਬ ਕਪੂਰ ਸਿੰਘ, ਪੁੱਤਰ ਗੁਰੂ ਗੋਬਿੰਦ ਸਿੰਘ, ਪੋਤਰਾ ਗੁਰੂ ਤੇਗ ਬਹਾਦਰ, ਪੜਪੋਤਰਾ ਗੁਰੂ ਹਰਗੋਬਿੰਦ ਸਾਹਿਬ। ਇੱਕ ਅਕਾਲ ਨੂੰ ਧਿਆ ਮੱਥੇ ਨੂੰ ਭਗੌਤੀ ਛੁਹਾਉਣ ਵਾਲਾ ਦਸਵੇਂ ਪਿਤਾ ਦਾ ਦੂਲਾ ਪੁੱਤਰ ਖਾਲਸਾ।" ਦੂਰ ਜੰਗਲ ਵਿੱਚੋਂ ਆਵਾਜ਼ ਆਈ। "ਇੱਕ ਦਿਨ ਦਿੱਲੀ ਇਹਨਾਂ ਅੱਗੇ ਝੁਕੇਗੀ, ਮੇਰੀ ਗੱਲ ਯਾਦ ਰੱਖੀਂ।" ਤਲਵਾਰ ਨੂੰ ਆਪਣਾ ਖ਼ਾਨਦਾਨ ਮੰਨਣ ਵਾਲਾ ਨਾਦਰ ਨਮੋਸ਼ੀ ਵਿੱਚ ਜ਼ਕਰੀਏ ਨੂੰ ਕਹਿ ਰਿਹਾ ਸੀ। ਅਬਦਾਲੀ ਨੂੰ ਅੱਜ ਨਾਦਰ ਦੇ ਉਹ ਬੋਲ ਯਾਦ ਆ ਰਹੇ ਸਨ। ਸਿੰਘ ਨੇ ਘੋੜਾ ਹੋਰ ਤੇਜ਼ ਕੀਤਾ। ਲਸ਼ਕਰ ਦੇ ਨੇੜੇ ਆਇਆ, ਰਕਾਬਾਂ ਦੇ ਭਾਰ 'ਤੇ ਅੱਗੇ ਨੂੰ ਝੁਕਿਆ, ਲਗਾਮ ਖਿੱਚ ਕੇ ਢਿੱਲੀ ਛੱਡੀ ਤੇ ਘੋੜੇ ਦੀ ਛਾਲ ਮਰਵਾਈ। ਘੋੜਾ ਹਵਾ ਵਿੱਚ ਉੱਡਿਆ, ਇੰਨੀ ਤੇਜ਼ੀ ਤੇ ਉੱਚੀ ਛਾਲ ਕਿ ਉਹ ਅਬਦਾਲੀ ਦੇ ਮੂਹਰੇ ਖਲੋਤੀਆਂ ਤਿੰਨ ਕਤਾਰਾਂ ਦੇ ਉੱਤੋਂ ਦੀ ਲੰਘਦਾ ਸਭ ਨੇ ਦੇਖਿਆ। "ਲੰਘਦਾ ਨਹੀਂ, ਉੱਡਦਾ," ਮੁਸਕਰਾਉਂਦਾ ਹੋਇਆ ਚੜ੍ਹਤ ਸਿੰਘ ਬੋਲਿਆ। "ਹਾਂ, ਲੰਘਦਾ ਨਹੀਂ, ਉੱਡਦਾ," ਬਾਬਾ ਭੰਗੂ ਵੀ ਮੁਸਕਰਾ ਕੇ ਬੋਲਿਆ, ਜਿਵੇਂ ਸਰਦਾਰ ਚੜ੍ਹਤ ਸਿੰਘ ਨੇ ਉਸ ਨੂੰ ਹੀ ਯਾਦ ਕਰਵਾਇਆ ਹੋਵੇ। ਜੇ ਨਾ ਰੋਕਿਆ ਜਾਂਦਾ ਤਾਂ ਸਿੰਘ ਦਾ ਘੋੜਾ ਅਬਦਾਲੀ ਦੇ ਬਿਲਕੁਲ ਉੱਤੇ ਆ ਕੇ ਡਿੱਗਣਾ ਸੀ। ਬੰਦੂਕਾਂ ਵਾਲਿਆਂ ਗੋਲੀਆਂ ਦਾਗੀਆਂ, ਤੀਰ ਅੰਦਾਜ਼ਾਂ ਤੀਰ ਛੱਡੇ, ਨੇਜ਼ਿਆਂ ਵਾਲਿਆਂ ਨੇਜ਼ੇ, ਬਰਛੇ, ਕਟਾਰਾਂ, ਕਰਦਾਂ, ਤਲਵਾਰਾਂ ਤੇ ਹੋਰ ਪਤਾ ਨਹੀਂ ਕੀ-ਕੀ। ਸੈਂਕੜੇ ਸ਼ਸਤਰ ਸਭ ਪਾਸਿਆਂ ਤੋਂ ਸਿੰਘ ਵੱਲ ਵਧ ਰਹੇ ਸਨ। ਸਿੰਘ ਦਾ ਘੋੜਾ ਹਵਾ ਵਿੱਚ ਹੀ ਸ਼ਹਾਦਤ ਪਾ ਗਿਆ। ਧਰਤੀ 'ਤੇ ਆਉਣ ਤੋਂ ਪਹਿਲਾਂ ਹੀ ਉਹ ਦੇਹ ਦਾ ਓਹਲਾ ਕਰ ਗਿਆ ਸੀ। ਸਿੰਘ ਨੇ ਘੋੜੇ ਤੋਂ ਛਾਲ ਮਾਰੀ। ਉਸ ਦੀ ਦੇਹ ਵੀ ਗੋਲੀਆਂ ਤੀਰਾਂ ਨਾਲ ਵਿੰਨ੍ਹੀ ਪਈ ਸੀ। ਡਿੱਗਦੇ ਡਿੱਗਦੇ ਹੋਏ ਵੀ ਉਸ ਨੇ ਆਪਣੀ ਕਟਾਰ ਅਬਦਾਲੀ ਵੱਲ ਚਲਾ ਦਿੱਤੀ।
ਨੀਕੀ ਕੀਰੀ। ਸਿੰਘ ਦੇ ਸ਼ਬਦ ਮੂੰਹ ਵਿੱਚ ਹੀ ਰਹਿ ਗਿਆ ਤੇ ਉਹ ਸ਼ਹਾਦਤ ਪਾ ਗਿਆ। ਅਬਦਾਲੀ ਤਾਂ ਡੌਰ ਭੌਰਾ ਹੋਇਆ ਖਲੋਤਾ ਸੀ। ਜਹਾਨ ਖਾਂ ਨੇ ਖਿੱਚ ਕੇ ਇੱਕ ਸਿਪਾਹੀ ਨੂੰ ਅਬਦਾਲੀ ਦੇ ਅੱਗੇ ਕੀਤਾ। ਬਾਦਸ਼ਾਹ ਨੂੰ ਧੱਕਾ ਮਾਰਨਾ ਉਸ ਨੂੰ ਸਹੀ ਨਹੀਂ ਲੱਗਿਆ। ਕਟਾਰ ਸਿਪਾਹੀ ਦੇ ਗਲੇ ਵਿੱਚ ਧਸ ਗਈ ਤੇ ਉਸ ਦੇ ਲਹੂ ਦੇ ਛਿੱਟੇ ਅਬਦਾਲੀ ਦੇ ਮੂੰਹ ਉੱਤੇ ਪੈ ਗਏ। ਸਿਪਾਹੀ ਅਬਦਾਲੀ ਦੇ ਉੱਤੇ ਹੀ ਡਿੱਗ ਪਿਆ। ਨੀਕੀ ਕੀਰੀ ਮੈਂ ਘੱਲ ਰਾਖੇ, ਭਸਮ ਕਰੇ ਲਸ਼ਕਰ ਕੋਟ ਲਾਖੇ। ਸਰਦਾਰ ਚੜ੍ਹਤ ਸਿੰਘ ਨੇ ਸਿੰਘ ਦਾ ਸ਼ਬਦ ਪੂਰਾ ਕੀਤਾ। ਕੌਣ ਸੀ ਇਹ ਸਿੰਘ? ਕੀ ਨਾਮ ਸੀ ਇਹਦਾ? ਕਿਹੜੇ ਪਿੰਡ ਗਰਾਂ ਤੋਂ ਸੀ? ਮਿਸਲ ਕਿਹੜੀ ਸੀ? ਕੋਈ ਕੁਝ ਨਹੀਂ ਸੀ ਜਾਣਦਾ। ਤਵਾਰੀਖ ਭਰੀ ਪਈ ਹੈ ਸ਼ਹਾਦਤਾਂ ਪਾ ਗਏ ਐਸੇ ਬੇਨਾਮ ਸੂਰਮਿਆਂ ਦੀ। ਇਸ ਸਿੰਘ ਨੂੰ ਪੰਥ ਸਦਾ ਹਮੇਸ਼ਾ ਏਦਾਂ ਹੀ ਯਾਦ ਕਰਦਾ ਰਹੇਗਾ ਕਿ ਜਿਹੜਾ ਸਿੰਘ ਸੈਂਕੜੇ ਅਫ਼ਗਾਨਾਂ ਨੂੰ ਮਾਰਦਾ, ਬੇਜੋੜ ਬੀਰਤਾ ਦਿਖਾਉਂਦਾ ਇਕੱਲਾ ਅਬਦਾਲੀ ਤੱਕ ਪਹੁੰਚ ਗਿਆ ਸੀ। ਬਾਬਾ ਭੰਗੂ ਸਾਡੇ ਵੱਲ ਦੇਖਦਾ ਹੋਇਆ ਬੋਲਿਆ, ਪੰਥ ਸਦਾ ਯਾਦ ਰੱਖੇਗਾ ਇਸ ਬੇਨਾਮ ਯੋਧੇ ਨੂੰ। ਬਾਬੇ ਦੇ ਬੋਲ ਮੇਰੇ ਕੰਨਾਂ ਵਿੱਚ ਕਿੰਨਾ ਹੀ ਚਿਰ ਗੂੰਜਦੇ ਰਹੇ। ਡਰਿਆਂ ਸਹਿਮਿਆਂ ਅਬਦਾਲੀ ਲਾਸ਼ ਦੇ ਹੇਠੋਂ ਨਿਕਲਿਆ। ਬਹੁਤ ਤੇਜ਼ੀ ਨਾਲ ਖੜ੍ਹਾ ਹੋਇਆ ਤੇ ਪਿੱਛੇ ਮੁੜੋ, ਵਾਪਸ ਚੱਲੋ, ਲਾਹੌਰ ਪਹੁੰਚੋ, ਨਹੀਂ ਨਹੀਂ, ਕਾਬਲ ਚੱਲੋ, ਕਹਿੰਦਿਆਂ ਅਬਦਾਲੀ ਪਿੱਛੇ ਨੂੰ ਭੱਜ ਲਿਆ। ਬਿਨਾਂ ਘੋੜੇ ਤੋਂ, ਪੈਦਲ ਹੀ। ਅੱਜ ਤੱਕ ਅਬਦਾਲੀ ਨੂੰ ਕਿਸੇ ਨੇ ਭੱਜਦਾ ਨਹੀਂ ਸੀ ਦੇਖਿਆ। ਉਹ ਭੱਜਣ ਨਹੀਂ, ਭਜਾਉਣਾ ਜਾਣਦਾ ਸੀ। ਜਮਨਾ ਪਾਰ ਦਾ ਸਾਰਾ ਹਿੰਦੁਸਤਾਨ ਉਸ ਅੱਗੇ ਸਦਾ ਹੀ ਭੱਜਿਆ ਸੀ। ਕੋਈ ਅੱਜ ਤੱਕ ਉਸ ਅੱਗੇ ਖਲੋ ਨਹੀਂ ਸਕਿਆ ਸੀ। ਪਰ ਜਿਸ ਤਰ੍ਹਾਂ ਅਬਦਾਲੀ ਭੱਜ ਰਿਹਾ ਸੀ, ਇਸ ਤਰ੍ਹਾਂ ਤਾਂ ਅੱਜ ਤੱਕ ਉਸ ਅੱਗੇ ਵੀ ਕੋਈ ਭੱਜਿਆ ਨਹੀਂ ਸੀ। ਤੇਜ਼ੀ ਵਿੱਚ ਉਹ ਕਿਸੇ ਅਰਬੀ ਘੋੜੇ ਨੂੰ ਮਾਤ ਦੇ ਰਿਹਾ ਸੀ। ਉਸ ਦੇ ਫੌਜਦਾਰ ਵੀ ਉਸ ਦੇ ਮਗਰ-ਮਗਰ ਭੱਜੇ। ਘੋੜਿਆਂ ਵਾਲਿਆਂ ਤੋਂ ਵੀ ਅਬਦਾਲੀ ਨਾਲ ਰਲਿਆ ਨਹੀਂ ਜਾ ਰਿਹਾ ਸੀ। ਹੁਣ ਤੱਕ ਸੂਰਜ ਗ੍ਰਹਿਣ ਵੀ ਚੱਕਿਆ ਗਿਆ ਸੀ। ਭੱਜਿਆ ਜਾਂਦਾ ਅਫ਼ਗਾਨ ਲਸ਼ਕਰ ਹੁਣ ਸਭ ਨੂੰ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਮੂਹਰੇ-ਮੂਹਰੇ ਅਬਦਾਲੀ, ਪਿੱਛੇ ਉਸ ਦੇ ਸਭ ਨਾਮਵਾਰ ਸਰਦਾਰ ਤੇ ਮਗਰ ਸਾਰਾ ਅਫ਼ਗਾਨ ਲਸ਼ਕਰ। ਕਹਿਰ ਅੱਗੇ ਕੌਣ ਖਲੋ ਸਕਦਾ ਸੀ? ਅਬਦਾਲੀ ਨਹੀਂ ਖੜ੍ਹਿਆ, ਹੋਰ ਕਿਸ ਨੇ ਟੱਕਰਨਾ ਸੀ? 2 ਲੱਖ ਦੇ ਕਰੀਬ ਮਰਹੱਟਿਆਂ ਨੂੰ ਇੱਕ ਦਿਨ ਵਿੱਚ ਪਾਰ ਬੁਲਾ ਦੇਣ ਵਾਲਾ ਅਬਦਾਲੀ ਸਿੰਘਾਂ ਅੱਗੇ ਢਾਈ ਪਹਿਰ ਵੀ ਨਹੀਂ ਟਿਕ ਸਕਿਆ ਤੇ ਮੈਦਾਨ ਛੱਡ ਕੇ ਭੱਜ ਨਿਕਲਿਆ। ਰਣਾਂ ਦਾ ਜੇਤੂ ਰਣ ਵਿੱਚੋਂ ਸਿੰਘਾਂ ਨੇ ਬੁਰੀ ਤਰ੍ਹਾਂ ਭਜਾਇਆ। ਢਲਦੇ ਸੂਰਜ ਵਾਂਗ ਅਫ਼ਗਾਨਾਂ ਦਾ ਸੂਰਜ ਵੀ ਡੁੱਬਣ ਵਾਲਾ ਹੈ। ਹੁਣ ਢਿੱਲੇ ਨਾ ਪਓ ਤੇ ਪਿੱਛਾ ਕਰੋ ਇਹਨਾਂ ਦਾ, ਸਰਦਾਰ ਚੜ੍ਹਤ ਸਿੰਘ ਨੇ ਅਬਦਾਲੀ ਲਸ਼ਕਰ ਦੇ ਮਗਰ ਘੋੜਾ ਭਜਾਉਂਦਿਆਂ ਕਿਹਾ। ਸਾਰੇ ਦਲ ਖਾਲਸੇ ਨੇ ਘੋੜਿਆਂ ਨੂੰ ਅੱਡੀ ਲਾਈ ਤੇ ਅਫ਼ਗਾਨਾਂ ਮਗਰ ਹੋ ਤੁਰੇ। ਅਫ਼ਗਾਨ ਸਿਪਾਹੀਆਂ ਲਈ ਹੁਣ ਮੈਦਾਨ ਮਾਰਨ ਨਾਲੋਂ ਵੱਡੀ ਜੰਗ ਆਪਣੀ ਜਾਨ ਬਚਾਉਣਾ ਸੀ। ਸਿੰਘਾਂ ਭੱਜੇ ਜਾਂਦੇ ਅਫ਼ਗਾਨਾਂ ਦਾ ਲਾਹੌਰ ਤੱਕ ਪਿੱਛਾ ਕੀਤਾ। ਰਾਹ ਵਿੱਚ ਹਜ਼ਾਰਾਂ ਪਠਾਣ ਸਿੰਘਾਂ ਦੀਆਂ ਚੰਡੀਆਂ ਦੇ ਭੇਟ ਹੋ ਗਏ। ਅੰਮ੍ਰਿਤਸਰ ਤੋਂ ਲਾਹੌਰ ਜਾਂਦਾ ਸਾਰਾ ਰਾਹ ਅਫ਼ਗਾਨ ਸਿਪਾਹੀਆਂ ਦੀਆਂ ਲਾਸ਼ਾਂ ਨਾਲ ਭਰ ਗਿਆ ਸੀ। ਆਪਣੇ ਮੁਖੀ ਜਾਂਬਾਜ਼ਾਂ ਨਾਲ ਘਿਰੇ ਅਬਦਾਲੀ ਤੇ ਉਸ ਦੇ ਬਾਕੀ ਘੋੜਸਵਾਰਾਂ ਵਿੱਚ ਤਾਂ ਮਾਨੋ ਦੌੜ ਲੱਗੀ ਹੋਈ ਸੀ। ਉਹ ਸਭ ਇੱਕ ਦੂਜੇ ਤੋਂ ਪਹਿਲਾਂ ਲਾਹੌਰ ਪਹੁੰਚਣਾ ਚਾਹੁੰਦੇ ਸਨ। ਘੱਲੂਘਾਰੇ ਵਿੱਚ ਅਬਦਾਲੀ ਪਾਣੀ ਦੀ ਢਾਬ ਤੋਂ ਸਿੰਘਾਂ ਦਾ ਪਿੱਛਾ ਛੱਡ ਕੇ ਮੁੜ ਪਿਆ ਸੀ, ਪਰ ਸਿੰਘਾਂ ਨੇ ਤਾਂ ਲਾਹੌਰ ਪਹੁੰਚ ਕੇ ਵੀ ਉਸ ਦਾ ਪਿੱਛਾ ਨਹੀਂ ਛੱਡਿਆ ਸੀ। ਅਫ਼ਗਾਨਾਂ ਨੇ ਲਾਹੌਰ ਸ਼ਹਿਰ ਵਿੱਚ ਦਾਖ਼ਲ ਹੋ ਕੇ ਦਰਵਾਜ਼ੇ ਭੇੜ ਲਏ, ਪਰ ਸਿੰਘਾਂ ਦੇ ਜੋਸ਼ ਅੱਗੇ ਕਿਹੜੇ ਦਰਵਾਜ਼ੇ ਅਟਕ ਸਕਦੇ ਸਨ। ਸਿੰਘ ਦਰਵਾਜ਼ੇ ਭੰਨ ਕੇ ਸ਼ਹਿਰ ਵਿੱਚ ਆ ਵੜੇ ਤੇ ਅਫ਼ਗਾਨਾਂ ਦੇ ਆਹੂ ਲਾਹੁਣ ਲੱਗੇ। ਲੁਕਦੇ ਮਰਦੇ ਅਬਦਾਲੀ ਸਿਪਾਹੀਆਂ ਨੂੰ ਕਿਤੇ ਕੋਈ ਢੋਈ ਨਹੀਂ ਮਿਲ ਰਹੀ ਸੀ। "ਅਬਦਾਲੀ ਨੂੰ ਭਾਲੋ ਸਿੰਘੋ, ਚੂੰਡ ਭੂੰਡ ਤੇ ਰੂੰਗਾ ਚੁਗਣ ਦਾ ਕੋਈ ਲਾਭ ਨਹੀਂ, ਸਿੱਧਾ ਅਬਦਾਲੀ ਨੂੰ ਜਾ ਕੇ ਹੱਥ ਪਾਓ," ਸਰਦਾਰ ਚੜ੍ਹਤ ਸਿੰਘ ਸਿੰਘਾਂ ਨੂੰ ਕਹਿ ਰਿਹਾ ਸੀ। ਪਰ ਅਬਦਾਲੀ ਤਾਂ ਸਿੰਘਾਂ ਦੇ ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਕਿਲ੍ਹਾ ਛੱਡ ਕੇ ਕਾਬਲ ਨੂੰ ਭੱਜ ਗਿਆ ਸੀ। ਅਬਦਾਲੀ ਆਪਣੇ ਫੌਜਦਾਰਾਂ ਸਮੇਤ ਅਟਕ ਵੱਲ ਨੱਸ ਗਿਆ ਹੈ ਖਾਲਸਾ ਜੀ। ਕਿਲ੍ਹੇ ਵਿੱਚੋਂ ਆ ਰਹੇ ਇੱਕ ਸਿੰਘ ਦੀ ਇਹ ਗੱਲ ਸੁਣ ਕੇ ਸਰਦਾਰ ਚੜ੍ਹਤ ਸਿੰਘ ਨੇ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਘੋੜੇ ਨੂੰ ਅੱਡੀ ਲਾਈ ਤੇ ਅਟਕ ਵੱਲ ਭੱਜਿਆ। ਵੱਡੇ ਘੱਲੂਘਾਰੇ ਵਿੱਚ ਪਾਣੀ ਦੀ ਢਾਬ ਤੋਂ ਪਰਤਦਿਆਂ ਅਬਦਾਲੀ ਅੰਦਰ ਇਹ ਰੰਜ ਰਹਿ ਗਿਆ ਸੀ ਕਿ ਸਿੱਖਾਂ ਨੂੰ ਉਹ ਸਬਕ ਨਹੀਂ ਸਿਖਾ ਸਕਿਆ, ਜੈਸਾ ਉਹ ਸੋਚ ਕੇ ਆਇਆ ਸੀ। ਪਰ ਉਸ ਨੂੰ ਇਹ ਸੰਤੁਸ਼ਟੀ ਜ਼ਰੂਰ ਸੀ ਕਿ ਹੁਣ ਸਿੱਖ ਦੁਬਾਰਾ ਉੱਠ ਨਹੀਂ ਸਕਣਗੇ। ਇਹਨਾਂ ਦੀ ਤਾਸੀਰ ਸਾਰੇ ਹਿੰਦੁਸਤਾਨ ਨਾਲੋਂ ਵੱਖਰੀ ਹੈ ਹਜ਼ੂਰ, ਸ਼ਾਹ ਵਲੀ ਨੇ ਉਸ ਨੂੰ ਕਿਹਾ ਵੀ ਸੀ, ਪਰ ਅਬਦਾਲੀ ਨੂੰ ਆਪਣੇ ਅਨੁਭਵ ਤੇ ਜ਼ਿਆਦਾ ਨਿਸ਼ਚਾ ਸੀ। ਠੀਕ ਵੀ ਸੀ ਆਪਣੀ ਥਾਂ, ਪਾਣੀਪਤ ਵਿੱਚ ਰੋਲੇ ਮਰਾਠਿਆਂ ਨੂੰ ਦੁਬਾਰਾ ਕਦੇ ਸੁਰਤ ਨਹੀਂ ਆਈ, ਪਰ ਸ਼ਾਹ ਵਲੀ ਨੇ ਝੂਠ ਵੀ ਨਹੀਂ ਕਿਹਾ ਸੀ। ਬਸ 8 ਕੁ ਮਹੀਨੇ ਤਾਂ ਬੀਤੇ ਸਨ ਕਿ ਸਿੰਘਾਂ ਨੇ ਅਬਦਾਲੀ ਨੂੰ ਆ ਢਾਹਿਆ ਤੇ ਐਸਾ ਭਜਾਇਆ ਜੈਸਾ ਉਹ ਕਦੇ ਭੱਜਿਆ ਹੀ ਨਹੀਂ ਸੀ। "ਇਹ ਜੰਗ ਮੁੱਕੇਗੀ ਨਹੀਂ, ਮੇਰੇ ਪੋਤਰੇ ਵੀ ਤੁਹਾਡੇ ਨਾਲ ਟੱਕਰ ਲੈਣਗੇ," ਅਟਕ ਪਾਰ ਕਰਦਾ ਅਬਦਾਲੀ ਸਰਦਾਰ ਚੜ੍ਹਤ ਸਿੰਘ ਵੱਲ ਦੇਖ ਕੇ ਬੋਲਿਆ। "ਤੇ ਸਾਡੇ ਪੋਤਰੇ ਕਿਹੜਾ ਉਦੋਂ ਚੂੜੀਆਂ ਪਾਉਣ ਲੱਗ ਜਾਣਗੇ? ਸਾਡੇ ਪੋਤਰੇ ਵੀ ਤੇਰੇ ਪੋਤਰਿਆਂ ਨੂੰ ਏਸੇ ਤਰ੍ਹਾਂ ਦੰਦ ਭੰਨਣਗੇ।" ਸਰਦਾਰ ਚੜ੍ਹਤ ਸਿੰਘ ਦੇ ਬੋਲ ਭਵਿੱਖ ਬਿਆਨ ਰਹੇ ਸਨ। ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਵੰਗਾਰ ਰਿਹਾ ਹੈ। ਸਾਨੂੰ ਇਹ ਬੋਲ ਸਾਫ਼-ਸਾਫ਼ ਸੁਣਾਈ ਦਿੱਤੇ। ਜਾਪਿਆ ਕਿ ਜਿਵੇਂ ਸੰਮਨ ਬੁਰਜ ਦੇ ਮੂਹਰੇ ਖਲੋਤੇ ਪੰਜਾਬ ਦੇ ਸ਼ੇਰ ਦੀ ਦਹਾੜ ਦੂਰ ਦੇਸੋਂ ਆਪਣੇ ਝੁੰਡ ਦੇ ਆਸਰੇ ਆਏ ਕਿਸੇ ਗਿੱਦੜ ਨੂੰ ਤਰੇਲੀਆਂ ਲਿਆ ਰਹੀ ਹੋਵੇ ਤੇ ਅਸੀਂ ਇਹ ਸਾਖੀ ਆਪਣੇ ਅੱਖੀਂ ਦੇਖ ਰਹੇ ਹੋਈਏ। ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਚੜ੍ਹਤ ਸਿੰਘ ਦਾ ਪੋਤਰਾ। ਪਰ ਅਸਲ ਵਿੱਚ ਸਾਡੇ ਮਗਰ ਖਲੋਤੇ ਜਿਸ ਸਿੰਘ ਨੇ ਇਹ ਬੋਲ ਬੋਲੇ ਸਨ, ਜਦ ਉਹ ਦੁਬਾਰਾ ਫੇਰ ਬੋਲਣ ਲੱਗਾ ਤਾਂ ਉਸ ਦੀ ਧਾਹ ਨਿਕਲ ਗਈ। ਉਹ ਕਿਸੇ ਵੱਡੀ ਜੰਗ ਜਿੱਤ ਕੇ ਹਾਰ ਗਏ ਜਰਨੈਲ ਵਾਂਗ ਥੱਕਿਆ ਹੋਇਆ ਸਾਡੇ ਮਗਰ ਡਿੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।